ਹੈ। ਆ ਬਹੁਤ ਬੰਦਿਆਂ ਨੂੰ ਸੋਹਣਾ ਲੱਗਿਆ ਇਹ ਜੁਗਾੜ, ਬਹੁਤ ਬੰਦੇ ਕਹਿੰਦੇ ਜਲੂਸ ਹੀ ਆ ਇਹ, ਨਹੀਂ ਅੱਡੀ ਟਰਬੋ ਨੂੰ ਸੌਖੀ ਹਵਾ ਨਹੀਂ ਮਿਲ ਰਹੀ। ਹੁਣ ਆਪਾਂ 1.5 ਇੰਚੀ ਪੈਪ ਪਾਉਣੀ ਆ ਇੱਥੋਂ। ਆਹ ਚੀਜ਼ ਬਣ ਗਈ ਇਹ ਤੇ ਕਰਦੇ ਸਾਰੇ। ਆਹ ਏਰੀਆ ਬਾਬੇ ਸਾਡਾ ਆ। ਇਹਦੇ ਹੁਣ ਉੱਤੇ ਕੋਈ ਭੱਠੀ ਤੇ ਇੱਥੇ ਵੈਲਡ ਲਾ ਕੇ ਨਹੀਂ ਸਾਨੂੰ ਉਹ ਕਰਕੇ ਦੇ ਸਕਦਾ, ਵੈਲਡ ਨਹੀਂ ਕਰਕੇ ਦੇ ਸਕਦੇ। ਵੇਖ ਕੇ ਬਾਬੇ ਓਏ ਵਾਹ ਯਾਰ ਜੇ ਕੰਮਾਂ 'ਚ ਫਿਰਦੇ। ਤੇ ਹੁਣ ਕਿਹਤੋਂ ਕਰਾਵਾਂਗੇ? ਖਰਾ ਦੀ ਏਡੇ ਸਾਡੇ ਬਿਜੀ ਰਹਿੰਦੇ, ਕਹਿੰਦੇ ਨਹੀਂ ਵੀਰੇ ਟਾਈਮ ਹੀ ਨਹੀਂ। ਜਿਹੜੇ ਬੰਦਿਆਂ ਨਾਲ ਲਿਆ ਜਾ ਉਹ ਕਹਿੰਦੇ ਸਾਥੋਂ ਇਹ ਕੰਪਲੀਟ ਨਹੀਂ ਹੋਣਾ, ਬਣਨੀ ਨਹੀਂ ਗੱਲ। ਕੱਢ ਦਿੰਦਾ ਨਿਕਲ ਜਾਣੀ ਸੀ ਨਾ ਕਿ ਮੈਂ ਬੜਾ ਕਹੀ ਗਿਆ।
ਹੈਂ
ਗਾਂ ਕਰ ਲਾ ਰੋਡ ਤੋਂ ਤਾਂ।
ਮੈਂ 300 350 ਟਰਾਲੀ ਨੀਚੇ ਬਣਾਤੀ ਯਾਰ।
ਆ ਜਾ ਬਾਈ, ਦੇਖ ਕੇ ਆਪਾਂ ਜੀ। ਆਹ ਵੇ ਸੋਹਣਾ ਸੱਜਣਾ, ਜਿਹੜਾ ਆਪਣਾ ਮੋਰਾ ਉਹ ਇੱਥੇ ਹੀ ਨਿਕਲਦਾ। ਜੇ ਹੁਣ ਇੱਥੇ ਹੀ ਉਹਨੂੰ ਫੇਰ ਫਿੱਟ ਕਰਾਂਗੇ, ਆਹ ਖੋਲ ਦਿਆਂਗੇ ਸਾਰਾ ਕੁਛ। ਆਹ ਸਪਲਾਂਗਾ ਸਪਲੂੰਗਾ ਦੀ ਕੋਈ ਟੈਨਸ਼ਨ ਨਹੀਂ ਆਪਾਂ ਨੂੰ। ਆਹ ਚਾਰਾਂ ਵਾਲੀ ਤੇ ਉਹਦੇ ਪੈਰ ਤਿੰਨ ਆਪਣੇ, ਇਹਦੇ ਚਾਰ। ਮੈਂ ਨਾ ਵੀ ਆਹ ਭੱਠੀ ਖੋਲ ਦਿੰਨੇ ਆਪਾਂ ਜੜ ਚੋਂ, ਭੱਠੀ ਖੋਲ ਕੇ ਭੱਠੀ ਉਹ ਲਾ ਦਿੰਨੇ ਇੱਥੋਂ ਐਂ ਬਣਾ ਕੇ ਇੱਥੇ ਪੈਰ ਜੜ ਦਿੰਨੇ, ਨਾਲੇ ਆਹ ਐਲ ਬਣ ਜੂ ਐਂ।
ਇਸੇ ਟਰੈਕਟਰ ਤੇ ਲਾਉਣੀ ਹੈ।
ਇਸੇ ਤੇ ਲਾਉਣੀ ਆ। ਆਹ ਤਾਂ ਅਸੀਂ ਮਿੰਟੋ ਮਿੰਟ ਹੀ ਖੋਲ ਦਿਆਂਗੇ, ਇਹ ਵੀ ਨਾ ਟੈਨਸ਼ਨ। ਆਹ ਖੋਲ ਕੇ ਸਾਰੀ ਫਿਟਿੰਗ ਅਸੀਂ ਆਪੇ ਕਰ ਲਾਂਗੇ, ਹੋਰ ਕੋਈ ਨਹੀਂ ਆਪਾਂ ਨੂੰ। ਮੰਨ ਲਾ ਅੱਗੇ ਗੈਸ ਵੈਲਡ ਕਰਾ ਕੇ ਲਿਆਉਣੀ ਵੀ ਕਾਰ ਹੈਗੀ ਨਾਲੋਂ ਲੈ ਆਵਾਂਗੇ।
ਉਹ ਤਾਂ ਕਰਾ ਲਏਗਾ ਜਿਹੜਾ ਤੇਰਾ ਆਹ ਸਿਸਟਮ ਹੈ।
ਹਾਂ ਹਾਂ,
ਉਹ ਵੱਢ ਕੇ ਉੱਥੋਂ ਉਹ ਜਿਹੜਾ ਇਹ ਇੰਨਾ ਕੁ ਹੈ, ਇਹ ਵੱਢ ਕੇ ਉੱਥੋਂ ਪਾਸੇ ਲੱਗਣਾ ਨਹੀਂ ਨਾ, ਛੋਟਾ ਰਹਿ ਜਾਊਗਾ।
ਨਹੀਂ ਨਹੀਂ, ਆਪਾਂ ਨਵੀਂ ਪਾਈਪ ਲਾਵਾਂਗੇ ਵੱਢ ਕੇ।
ਇਹ ਦੇਗੀ ਹੈ ਸਿਸਟਮ ਬਈ ਜੁਗਾੜ ਕਰਨ ਦਾ।
ਹਾਂ ਦੇਖ ਉਲਝ ਜਾਈਦਾ ਇੱਕ ਤਾਂ ਯਾਰ ਆਪਾਂ ਨੂੰ ਆ ਗੈਸ ਗੂਸ ਵੈਲਡ ਵੀ ਕਰਾਉਣੇ ਪੈਣੇ ਨਾ, ਚਲ ਇਹਦਾ ਬਾਅਦ ਚ ਹੀ ਕਰਾਵਾਂਗੇ। ਕਿਰਾਂ ਕੰਮ ਇਹਦੇ ਮੇਜ਼ ਦੀ ਆਪਾਂ ਵੈਲਡ ਐਡੀ ਮੋਟੀ ਜਾਵੇ, ਸਾਹ ਸੌਖਾ ਆਵੇ ਉਹ ਵੇਖੀ।
ਚੱਲ ਚੱਲ।
ਹਾਂ, ਐਡਾ ਮੋਟਾ ਹੀ ਲੱਗੂਗਾ ਇਹ ਵੀ।
ਐਡੇ ਐਡੇ
4 ਫੁੱਟ ਹੋਊਗਾ ਨਾ। ਲੈਣਾ ਮਨਦੀਪ?
ਨਹੀਂ ਯਾਰ, ਥੋੜਾ ਕੀ ਕਹਿਣਾ ਐਡਾ ਨਾਟ ਹੀ ਨਹੀਂ ਲੈਣਾ।
ਬਾਹਲਾ ਵੱਡਾ ਰੈਂਚ ਆ।
ਪੁਲ ਵਾਲਿਆਂ ਵਾਸਤੇ ਚਾਹੀਦਾ ਹੀ ਹੈ। ਬੋਲਦਾ ਨਹੀਂ।
ਬੈਗੀ ਰਾੜ ਵੀ ਲੈਣਾ ਬਈ। ਰਾੜ ਆ ਹਨਾ ਇੱਕ, ਜਿਹੜਾ ਆਹ ਰਾੜਾ ਉਹ ਕਹਿੰਦੇ ਇਹ ਝਾੜਨ ਵਾਸਤੇ ਸਸਤਾ ਹੁੰਦਾ, ਇਹਦੇ ਨਾਲ ਝਾੜ ਲਓ ਇਹ ਤੇ ਦੂਜਾ ਹੀ ਝਾੜ ਦੂ ਆਪਣਾ ਹੀ।
ਇਹ ਆਪਣੀ ਰੀਨਲ ਭੱਠੀ ਖਰਾਬ ਕਰਤੀ, ਕਿਉਂਕਿ ਦੂਜੀ ਭੱਠੀ ਆ ਜਿਹੜੀ ਉਹ ਚਾਰਾਂ ਪੈਰਾਂ ਵਾਲੀ ਆ, ਤਿੰਨਾਂ ਵਾਲੀ। ਲੈ ਵੀ ਬਾਬਿਓ, ਪਹਿਲਾਂ ਸਾਨੂੰ ਡਰ ਇੰਨਾ ਸੀਗਾ ਵੀ ਸਾਨੂੰ ਮਾਰਕੀਟ ਵੀ ਇੱਥੋਂ 8-9 ਕਿਲੋਮੀਟਰ ਪੈ ਜਾਂਦੀ ਹੈ, ਤੇ ਆਹ ਆਪਣੀ ਪੁਰਾਣੀ ਟਰਬੋ ਵਾਲੀ ਸਪਲਾਈ ਆ ਗਈ ਉੱਤੋਂ ਤੇ ਥੱਲੋਂ, ਥੱਲੇ ਵਾਲੀ ਵੀ ਉਹੀ ਆ ਗਈ, ਯਾਨੀ ਭਕਾਈ ਸਾਡੀ ਘਟ ਗਈ।
ਉਹਦੇ ਨਾਲ ਹੀ ਆ। ਗੁਲਾਬ ਜਾਮਣ ਮਿਲਦੀ ਇੱਕ ਤਾਂ।
ਹੁਣ ਅਸੀਂ ਖੋਲ੍ਹਣ ਲੱਗਿਆ, ਪਹਿਲਾਂ ਇਹਨੂੰ ਖੋਲ੍ਹਿਆ ਨਹੀਂ। ਉਧਰ ਬਾਈ ਭੱਠੀ ਬਣਾਈ ਜਾਂਦਾ, ਇੱਥੋਂ ਐਂ ਨੂੰ ਕਰਕੇ ਕਸਣੀ ਆ, ਇੱਥੇ ਐਲ ਬਣਾਉਣੀ ਆ। ਆਹ ਬਹੁਤ ਬੰਦਿਆਂ ਨੂੰ ਸੋਹਣਾ ਲੱਗਿਆ ਜੁਗਾੜ, ਬਹੁਤ ਬੰਦੇ ਕਹਿੰਦੇ ਜਲੂਸ ਹੀ ਆ ਇਹ, ਨਹੀਂ ਅੱਡੀ ਟਰਬੋ ਨੂੰ ਸੌਖੀ ਹਵਾ ਨਹੀਂ ਮਿਲ ਰਹੀ। ਹੁਣ ਆਪਾਂ 1.5 ਇੰਚੀ ਪੈਪ ਪਾਉਣੀ ਆ ਇੱਥੋਂ, ਜਿਹੜਾ ਇਹਦਾ ਹੋਲ ਆ ਇਹਦੇ ਤੋਂ ਵੀ ਖੁੱਲੀ ਪੈਪ ਪਾਉਣੀ ਟਰਬੋ ਦੇ ਆ ਬੋਰ ਤੋਂ, ਐ ਐਲ ਬਣਾ ਕੇ ਤਾਂ ਸਲੈਂਸਰ ਵੇ ਦੀ ਕੱਢਣੀ ਆ। ਤੇ ਬਾਕੀ ਆਹ ਸਪਲਾਈਆਂ ਕਿਰਾਂ ਆ ਗਈਆਂ ਸਾਰੀਆਂ, ਓਕੇ ਆ। ਕੀ ਚੱਕਰ ਪੈ ਗਿਆ ਕਿ ਤੂੰ ਇਹ ਵੀਡੀਓ ਬਣਾ ਲਾ ਤੂੰ ਪਹਿਲਾਂ, ਫੇਰ ਕੀ ਜੇ ਤੇਰਾ ਮੂੰਹ ਆ ਜਾਊਗਾ ਤਾਂ।
ਕੁਛ ਨਹੀਂ, ਮੈਂ ਖੋਲਦਾ ਹਾਂ, ਤੂੰ ਬਣਾ ਵੀਡੀਓ।
ਐ ਸੰਗੀ ਜਾਂਦੇ ਰਹਿੰਦੇ ਆ। ਕਿਉਂ ਮਨਦੀਪ?
ਅੰਗਨ ਵਾਲੀ ਗੱਲ ਕਿਹੜੀ ਇਹਦੇ ਚ?
ਹਾਂ, ਪਰੀਚਾ ਦੇ ਤੂੰ ਆਪਦਾ। ਨਹੀਂ ਸੰਗਦਾ ਤੂੰ।
ਚੱਲ ਤੂੰ ਜਾ।
ਕਿਹੜੇ ਰੁੱਤੀ ਪਏ ਆ ਯਾਰ, ਮੈਂ ਜਾ ਵੜਦਾ ਵੀਰੇ, ਖੋਲ ਲਾ ਕੋਈ ਨੀ ਤੂੰ ਆਰਾਮ ਨਾਲ। ਉੱਤੋਂ ਪਹਿਲਾਂ ਉਹ ਹੀ ਖੋਲ ਲਈ ਆਹ।
ਸਾਰਾ ਹੀ ਖੋਲਾਂਗੇ, ਕਲੰਪ ਖੋਲਦਾ ਇਹ।
ਹਾਂ, ਤੇ ਆਹ ਤੋਂ ਸਲੈਂਸਰ ਖੜਾ ਲਾ ਬਾਈ ਤੋਂ ਆਪਣੇ ਦਾ।
ਉਹ ਚਾਬੀ ਚੱਕ ਜਾਣਾ।
ਬਾਈ ਸਲੈਂਸਰ ਖੋਲ ਦੇਣਾ,
ਲਿਆ ਚੱਪ ਖਰਾ ਨੇ।
ਸਲੈਂਸਰ ਲਾ ਕੇ ਜਾਣਾ ਨਾ। ਉਹ ਦੇਗੀ ਰਾੜ ਲੈਂਦੇ ਆ ਚਾਰ, ਤੇ ਉਹ ਮੈਨੂੰ ਤਾਂ ਲੱਗਦਾ ਮਸਾਂ ਹੀ ਪੂਰਾ ਆਊਗਾ, ਮੋਰੇ ਨਿਕਲੀ ਜਾਂਦੇ ਆ ਤਾਂ ਹੁੰਦੀ ਨੀ ਨਾਲ ਲੋਹੇ ਦੀ ਪੈ ਵੈਲਡ। ਹੋ ਗਿਆ, ਖੁੱਲ ਗਿਆ ਕੰਮ। ਲੈ ਗੋਟੀ ਬਣਾਏ ਵੀ ਨਹੀਂ ਖੋਲਦੇ।
ਡੰਗਾ
ਗੁਰਮੀਤ ਸਿੰਘ ਨੇ ਪਤਾ ਨਹੀਂ ਕਿੰਨਾ ਕੁ ਜ਼ੋਰ ਮਾਰ ਮਾਰ ਕਸਿਆ ਕਿ ਨਹੀਂ। ਓ ਯਾਰ ਇਹਦੇ ਨਾਲ ਮਾੜੇ ਮਾੜੇ ਨੇ ਖੁੱਲੀ ਜਾਂਦੇ ਕਿ ਆਪਾਂ ਬਾਕੀ ਥੱਲੇ ਹੱਥ ਵੀ ਨਹੀਂ ਪਾਇਆ ਜੀ ਬਈ।
ਲੰਮੀ ਕਿੰਨੀ? ਨਹੀਂ ਨਹੀਂ, ਸਾਰੇ ਵੇਖਿਆ ਸੀਗਾ, ਲੰਮੀ ਕਿੰਨੀ ਹੈ?
ਅੱਛਾ, ਲੰਮੀ ਵੀ ਸਹੀ ਗੱਲ ਆ, ਜ਼ੋਰ ਉਹੀ ਬਹੁਤ ਪਈ ਜਾਂਦਾ। ਹੁਣ ਸਾਨੂੰ ਅੰਡਰ ਕੰਟਰੋਲ ਹੋ ਗਿਆ ਸਾਡੇ ਵੀ, ਹੁਣ ਆਪਾਂ ਕੱਢ ਦਿਆਂਗੇ ਅੱਜ ਅੱਜ ਕੰਮ। ਇਹ ਵੇਲਾ ਹੁਣ ਤੂੰ ਇੰਨੀ ਭਕਾਈ ਕਰਕੇ ਮਗਰਲਾ ਬੈਂਡ ਬਣਾ ਕੇ ਉਦੋਂ ਬਾਅਦ ਇਹਦਾ ਜ਼ੋਰ ਕਿਵੇਂ ਮਾਰਿਆ ਜਾਂਦਾ ਹੈ।
ਬੈਟਰੀ ਲੋ ਹੋ ਗਈ ਯਾਰਾ।
ਤੇ ਜਿਵੇਂ ਹੁਣ ਆਹ ਬਣਾਈ ਬਣਾਈ ਐਵੇਂ ਹੀ ਰਹਿ ਜਾਂਦੇ ਕਈ ਵਾਰੀ ਬੈਂਡ, ਜੇ ਟਰਬੋ ਨਾ ਕੰਮ ਕਰੇ ਤਾਂ ਚਲੋ ਜੀ ਸਾਰਾ ਕੁਝ ਲੱਗਿਆ 1500 2000 ਮਿੱਟੀ, ਜਿਹੜੀ ਭਕਾਈ ਉਹ ਵੀ ਮਿੱਟੀ, ਐਂ ਵੀ ਹੋ ਜਾਂਦੀ। ਇਹ ਵੀ ਨਹੀਂ ਪਤਾ ਸਵੇਰੇ ਫੇਰ ਆਹ ਜੜਨੀ ਪੈ ਜੇ, ਕੁਛ ਵੀ ਹੋ ਸਕਦਾ ਮਨਦੀਪ ਜੀ।
ਕੋਈ ਪਤਾ ਹੀ ਨਹੀਂ ਦੁਨੀਆਦਾਰੀ ਦਾ।
ਜਗਾੜ ਚ ਫਿਰ ਆਈ ਹੈ, ਜਗਾੜੂ ਕੰਮ ਆ ਇਹ। ਲਾ ਦੇ ਵੀਰੇ ਨਿਊ ਟਰਬੋ।
ਅਤਾਰ ਓਏ।
ਤਾਰ ਕਿੱਧਰ ਆ ਗਈ ਰੇ ਯਾਰ? ਅੱਛਾ ਪੈਪ ਆ ਏ। ਹੁਣ ਤਾਂ ਇਹਦਾ ਵੀ ਕੀ ਕਰਾਂਗੇ ਯਾਰ, ਇਹਨੂੰ ਸਪਲਾਈ ਕਿੱਥੋਂ ਦੇਵਾਂਗੇ? ਆਪਣੀ ਗੇਜ ਵੀ ਸੱਚ ਐਵੇਂ ਹੀ ਜਾਊਗੀ ਏ। ਇਹਦੇ ਵੇਖ ਹੈਗਾ ਸੱਚ, ਇਹਦੇ ਤਾਂ ਹੈ ਹੀ ਨਹੀਂ ਯਾਰ ਹਨਾ। ਬੈਂਜੋ ਆ ਰਿਹਾ ਆ, ਸਾਲ ਕਢਾ ਕੇ ਲਿਆਈਏ ਬੂਸਟ ਲਾਉਣ ਵਾਲਾ ਹੈ।
ਏਸੀ ਤੇ ਚੜਾ ਲੈ, ਏਸੀ ਤੇ ਚੜਾ ਲੈ।
ਕੀ ਤੋਂ ਆਏ?
ਆ ਵੇ ਦੇਖੋ ਕਿਹਦੇ ਕੋਲ ਖਰਾਬ।
ਹਾਂ, ਆ ਕਢਾ ਨਾ ਲਿਆਈਏ, ਹੁਣੇ ਹੀ ਲੱਗ ਜੂ ਵਧੀਆ, ਉਹੀ ਬੈਂਜੋ ਲੱਗ ਜੂਗਾ।
ਹਾਂ, ਇਹੀ ਟੀ ਲੱਗ ਜੂ।
ਚੱਲ ਫਿਰ ਚੱਲ ਗਏ।
ਉਹ ਲਾ ਇੱਕ ਜੈਨ ਨਾਲ ਉਹ ਹੌਲੀ ਹੌਲੀ।
ਜੈਨ ਇਹਦੇ ਨਾਲ ਲਾ ਲਾ, ਤੂੰ ਲਾ ਲਾ। ਭੁੱਖੇ ਮਰਦੇ ਹੋਏ, ਭੁੱਖੇ ਮਰਦੇ ਹੋਏ ਨਹਿਰ ਤੇ ਆ ਚੁੱਕੇ ਆ।
ਮੈਂ ਤੈਨੂੰ ਯਾਰ ਹੁਣ ਨਾ ਮੇਰੇ ਕੋਲੇ ਵਾਹਣ ਪਿਆ ਹੈਗਾ 3 ਕਿੱਲੇ, 3 ਘੰਟੇ ਲਾ ਲਾ ਤੂੰ, 3 3:30,
ਇੱਥੇ ਵੈਨ ਲੱਗੀ ਹੁੰਦੀ ਹੈ, ਨਵੀਂ ਲੱਗਣ ਲੱਗੀ ਹੈ। ਹੈਗਾ ਹੈਗਾ ਹੈਗਾ, ਮੈਂ ਕਿਤੇ ਹੋਵੇ ਹੀ ਨਾ।
ਇਹ ਆ ਗਿਆ ਹੈ ਨਵਾਂ ਇਹ ਯਾਰ। ਕੱਲ ਕੱਲ ਤਾਂ ਖੜੀ ਨਹੀਂ, ਮੈਂ ਇੱਥੋਂ ਲੰਘਿਆ ਯਾਰ।
ਹਾਂ 7-8 ਵਜੇ ਦਾ ਲਾ ਲਾ ਤੂੰ।
ਲੈ ਬਾਈ, brothers on wheels,
ਹਾਂ ਠੀਕ ਹੈ
ਹੈਂ,
brothers on wheels.
ਬੋਲਦਾ ਨਹੀਂ।
ਹਾਂ, ਪਰਲੇ ਬੰਨੇ ਲਾਈ ਹੈ।
ਮੈਂ 1 ਵਜੇ ਲੰਘਿਆ ਬਾਈ, 1:30 ਵਜੇ। ਨਹੀਂ ਬਾਈ,
ਬਾਈ ਯਾਰ,
ਲੈ ਬਾਈ, ਆ ਬਣਾ ਦੇ ਮੇਰਾ ਵੀਰ ਦਾ ਉਹਦਾ ਕੁਛ ਨਾ ਖਾਣ ਤਾਂ ਭੁੱਖ ਬਹੁਤ ਲੱਗੀ, ਜਿੰਨੀ ਕਹਿ ਦੇਗਾ ਉਨੀ।
ਥੋੜੀ
ਨਹਿਰ 'ਚ ਤਾਂ ਨਹੀਂ ਵਾੜ ਜਾਣਗਾ।
ਆ ਵੇ ਲੈ, ਇਹਨਾਂ ਨੂੰ ਨੁਕਸ ਪੈ ਜਾਂਦੇ। ਏਅਰ ਕਲੀਨਰ ਹੀ ਲਾਉਣਾ, 6 ਮਹੀਨੇ ਲੋੜ ਹੀ ਨਾ ਪਵੇ ਸਾਫ਼ ਕਰਨ ਦੀ। ਬੈਲਟ ਆਈਆਂ ਨਾ, ਬੜਾ ਤਗੜਾ ਸਿਸਟਮ ਯਾਰ। ਵੇਖ ਆਈਏ ਯਾਰ, ਪਰੀਚਾ ਕਰੀਏ। ਟਰਬੋ ਦੇ ਕਲੰਪ ਇਹ ਉਹਨਾਂ ਨਾਲ ਤਾਂ ਨਹੀਂ ਜ਼ਿਆਦਾ ਲੱਗੇ ਜਿਹੜੇ ਆਪਾਂ ਨੂੰ ਲਾਉਣੇ ਪੈਣੇ।
ਹਾਂ, ਇਹਦਾ ਜਾਂਦੀ ਵੀ ਹਵਾ ਨੂੰ ਗੰਢਾ ਦਿੰਦੀ ਇਹੀ ਹੈ ਨਾ।
ਸਤਿ ਸ੍ਰੀ ਅਕਾਲ ਜੀ।
ਤੁਹਾਡਾ ਕੀ ਹਾਲ ਹੈ ਭਰਾ?
ਵਧੀਆ ਜੀ। ਕੀ ਚੱਕਰ ਪੈ ਗਿਆ ਬਾਈ?
ਉਹ ਬਾਈ ਕਲੱਚ ਪਲੇਟ
ਠੀਕ ਹੈ ਬਾਈ।
3 ਦਿਨ ਹੋ ਗਏ ਬਾਬੇ।
6 ਸਿਲੰਡਰ ਇੰਜਣ ਆ ਮਹਾਰਾਜ, CRDI। Intercooler ਦੇਖ ਭਾਜੀ ਕਿੱਡਾ ਓਏ।
ਹਾਂ, ਹੋ ਗਿਆ ਕਿ ਡਰਮ ਜਾ।
ਹੋਰ ਇਹਦਾ ਹਵਾ ਵਾਲਾ ਹੁਣ।
ਠੀਕ ਹੈ।
ਇਹ ਬਾਬਾ ਲੰਗਰ ਲੱਗਦਾ ਹੁੰਦਾ ਆਪਣੇ ਪਿੰਡ ਇੱਥੇ, ਉੱਥੇ ਖੜੇ ਆ ਆਪਾਂ।
ਕਿੱਥੇ ਹੋਈ
ਮੁਕਤਸਰ ਤੋਂ ਕੋਟਕਪੂਰਾ ਰੋਡ। ਉਹ ਭਰਾਵਾ ਬਾਦਸ਼ਾਹ, ਤੂੰ ਇੱਧਰ ਆ ਜਾ, ਉਹ ਨਲਕੇ ਤੇ ਚੱਲਾਂਗੇ। ਇੱਕ ਤਾਂ ਮੈਂ ਤੁਹਾਨੂੰ ਵੰਗਾਰ ਕੇ ਲਿਆਉਣਾ ਮਸਾਂ, ਤੁਰਦੇ ਨਹੀਂ ਤੁਸੀਂ ਘਰੋਂ।
ਲੈ ਐ ਇਹਦੇ ਚ ਕੀ ਹੋ ਜੂ, ਨਹਾ ਲਈਦਾ।
ਕੋਟਕਪੂਰਾ ਤੋਂ ਮੁਕਤਸਰ ਰੋਡ ਦੇ ਉੱਤੇ ਬਾਈ ਹੋਰੀ ਵੈਨ ਲਾਉਂਦੇ ਆ ਜੀ। ਨਵਾਂ ਕੰਮ ਚੱਲਿਆ ਪੂਰਾ ਪ੍ਰੋਫੈਸ਼ਨਲ ਜੰਗੀ ਪੱਧਰ ਤੇ।
ਠੀਕ ਹੈ।
ਕੁੱਲ ਚੀਜ਼ ਤੁਹਾਨੂੰ ਮਿਲੂਗੀ। ਜਿਹੜੇ ਵੀਰ ਆਉਂਦੇ ਆ ਰੋਕ ਕੇ ਜਾਓ।
ਕੀ ਲਾ ਕੇ ਆਇਆ ਹਨਾ ਇਹਨੂੰ ਲੈ ਜਾਂਦਾ ਰੈਪਰ
ਆਖਣਾ ਤਾਂ ਕਿਉਂ ਨਹੀਂ ਬਾਈ ਜੀ, ਹੌਲੀ ਹੌਲੀ ਲਾਇਸੈਂਸ ਹੈਵੀ ਬਣਦੇ ਆ ਸਾਰਿਆਂ ਦੇ। ਹੌਲੀ
ਆ ਗਿਆ ਬਾ। ਠੀਕ ਹੈ, ਗਿਆ ਹੀ ਕਿਤੇ।
ਆ ਗਿਆ ਤਾਂ ਆਪੇ ਯਾਰ।
ਹੈਗਾ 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 ਸ਼ੂਟਰ ਵਿਚਾਰਾ।
ਹੁਣ ਸ਼ੂਟਰ ਤਾਂ ਵਿਚਾਰਾ ਕਿੰਨਾ ਹੀ ਜੋਗਾ
ਹੋਰ ਉੱਥੇ ਬੈਠਾ ਨੂੰ ਕਹਿ ਪਾ ਦੇ ਰੇ।
ਚੱਲ ਕਿਹੜਾ ਮਾੜੇ ਦਵਾ ਦੇ ਮੇਰੇ ਵੀ।
ਇੰਨਾ ਕੁ ਤਾਂ ਫਿਰ ਮਾੜਾ ਮੋਟਾ ਤਾਂ ਹੁਣ ਕਰਨਾ ਹੀ ਸਹਾਰਾ ਯਾਰ। ਆਪਾਂ ਕਿਹੜਾ ਵਿਹਲੇ ਤੁਰੇ ਫਿਰਦੇ ਆ, ਭਾਵੇਂ ਪੰਗੇ ਹੀ ਲੈਨੇ ਆ। ਨਸ਼ੇ ਪੱਤੇ ਤਾਂ ਦੂਰ ਆ ਨਾ,
ਨਸ਼ੇ ਪੱਤੇ ਤੇ ਇੰਨੇ ਲੱਗਣੇ ਵੀ ਨਹੀਂ ਜਿੰਨੇ ਆਪਾਂ ਲਾਈ ਜਾਂਦੇ।
ਨਸ਼ੇ ਪੱਤੇ ਤੇ ਇੰਨੇ ਲੱਗਣੇ ਨਹੀਂ।
ਉਹ ਤਾਂ ਕੀਰੇ ਗੱਲ ਗਹਿਰਾ ਜਾ ਕੇ ਪੈਕ ਜਾਂਦਾ ਯਾਰ।
ਸਹੀ ਗੱਲ ਆ। ਨਹੀਂ, 1,30,000 ਦੀ ਤਾਂ ਭਾਵੇਂ ਜੇ ਦਾਰੂ ਪੀਣ ਲੱਗ ਜਾਂਦੇ, ਉਹ ਵੀ ਨਹੀਂ ਪੀਤੀ ਜਾਣੀ ਜਿਹੜੀ ਟਰੈਕਟਰ ਤੇ ਲਾ ਦੀ ਆਪਾਂ। ਫੀਲਿੰਗ ਪੂਰੀ ਆਉਂਦੀ ਬਾਈ ਲੋਕੇਸ਼ਨ ਲਕੂਸ਼ਨ ਵਾਲੇ ਪਾਸੋਂ। ਕੋਈ ਨਹੀਂ, 4 ਤਾਂ ਵੱਜ ਗਏ। ਤੂੰ ਬਾਈਆਂ ਬਾਰੇ ਰਿਵਿਊ ਦੇ, ਇਹ ਤੋਂ ਵੀ ਲੈਨੇ। ਕਿਵੇਂ ਲੱਗਿਆ ਟੇਸਟ ਓਏ?
ਵਧੀਆ ਹੀ ਬਾਈ।
ਬਾਈ ਸ਼ਹਿਰ ਵਾਲਾ ਕੰਮ ਹੀ ਨਾ, ਸਨੇਕਰ ਵਾਲਾ ਗੱਲ ਬਣ ਗਈ ਪੂਰਾ।
ਹਾਂ, ਪੂਰਾ।
ਮੰਨ ਲਾ ਵੀ ਕੋਈ ਕਮੀ ਨਹੀਂ ਯਾਰ। ਆਹ ਤਾਂ ਆਪਣੇ ਨਾ ਏਰੀਏ ਚ ਆ ਕੇ ਨਜ਼ਾਰਾ ਲਿਆਦਾ। ਹੁਣ ਕੋਈ ਯਾਰ ਬੇਲੀ ਆਉਂਦਾ, ਰਿਸ਼ਤੇਦਾਰ ਆਉਂਦਾ, ਬੰਦਾ ਨੇੜੇ ਜਾਏ ਖਵਾ ਦਲ ਜਾਊਗਾ ਉਹ ਕਿ ਨਹੀਂ? ਉੱਤੋਂ ਦੀ ਕੱਢ ਦਈਏ।
ਉੱਤੋਂ ਦੇ ਘੁਮਾ ਕੇ।
ਬਹੁਤ ਸਿਰਾ ਲਾਇਆ ਯਾਰ।
ਮੈਨੂੰ ਲਾ ਜੂ ਅੱਡੇ ਤੇ।
ਇੱਥੇ ਹੀ ਲੰਗਰ ਲੱਗਦਾ ਹੁੰਦਾ ਬਾਬੇ। ਜਿਹੜੇ ਵੀਰ ਆਪਣੇ ਬਾਈ ਪਹਿਲਾਂ ਜੁੜੇ ਹੋਏ ਆ, ਉਹਨਾਂ ਨੂੰ ਪਤਾ ਹੋਊ ਉਹਨਾਂ ਨੂੰ। ਇੱਥੇ ਵੈਨ ਖੜਨ ਲੱਗੀ ਆ ਹੁਣ। ਬਹੁਤ ਯਾਰ ਟੇਸਟ ਆ ਜਿਹੜਾ ਐਂਡ ਆ ਕੰਮ ਜਮਾ।
ਬਾਈ ਆਏ ਬੜੇ ਦੂਰੋਂ ਹਨਾ, ਫਾਜ਼ਿਲਕਾ ਤੋਂ?
ਹੂੰ।
ਫਾਜ਼ਿਲਕਾ ਕੋਲੋਂ ਪਿੰਡ ਆ ਤੇ ਇੰਨੀ ਵਾਟ ਵੇਖ ਲਓ। ਆਪਣੇ ਉਹ ਟਿੰਬਰੀਆਂ ਹੈ ਕਿ ਲੱਗੀਆਂ ਨਹੀਂ ਵੀਰੇ? ਕਿਸਾਨ ਚ ਉਹ ਪਾਉਣਾ ਸਪੇਸਰ ਤੇ ਬਾਈ ਉਹ ਜੈਨ ਜਾਂ ਵੀ ਪਾਉਂਗੇ ਵਿੱਚ?
ਪਾ ਦਿੰਨੇ।
ਹੋਰ ਪਾ ਦੇ ਬਈ, ਊਂ ਲੀਕ ਨਾ ਰਹਿ ਜੇ ਯਾਰ।
ਯਾ ਬਲਕਾਰਾ ਮਾਰਦੇ।
ਉੱਥੇ ਪਿਆ ਲਿਆਵਾਂ ਬਾਈ? ਉੱਥੇ ਪਿਆ ਜਾਂ ਲਿਆਈ ਮੁੰਡਾ ਚੱਕ ਕੇ, ਜੈਨ ਪਿਆ ਇਹਦੇ ਨਾਲ ਦਾ ਹੀ। ਇਹਨੂੰ ਬਈ ਲਾ ਕੇ ਦੇਖੀ ਉਹਨੇ। ਬਾਈ ਦੇ ਵੀ ਕਾਰੋਬਾਰ ਤੁਹਾਨੂੰ ਦਿਖਾਉਣੇ, ਬਾਡੀਆਂ ਬੂਡੀਆਂ ਲਾਉਂਦਾ ਬਾਈ ਟਰੱਕਾਂ ਨੂੰ ਬਾਈ। ਲਾਈਨੇ ਆ ਪਰੀਚਿਆ ਬਾਈ ਦਾ ਵੀ ਹਿੰਦੀ ਚ। ਹਾਂ ਹੁਣ ਦੇਖ ਗਿਆ ਆਪਾਂ। ਆਹ ਚੀਜ਼ ਬਣ ਗਈ ਇਹ। ਤੇ
ਨਹੀਂ ਨਹੀਂ।
ਲੈ ਵੀ ਮਿੱਤਰ ਪਿਆਰੋ, ਇਹਨੂੰ ਲਿਜਾਣਾ ਪੈ ਗਿਆ, ਕੀ ਕਹਿੰਦੇ ਹੁੰਦੇ ਆ, ਕਿਉਂਕਿ ਇਹਦੀ ਜਿਹੜੀ ਸਪਲਾਈ ਆ ਉਹ ਹਜੇ ਲੀਕ ਰਹਿ ਗਈ, ਉਹ ਗੈਸ ਵੈਲਡ ਤੇ ਪਾਈਪ ਨਵੀਂ ਵੈਲਡ ਕਰਾਉਣੀ ਆ ਬੈਂਜੋ ਨਾਲ, ਤਾਂ ਕਰਕੇ ਫਿਰ ਇੱਥੇ ਹਨੇਰਾ ਹੋ ਗਿਆ ਸੀ, ਬਾਕੀ ਫਿਟਿੰਗ ਹੀ ਹੋ ਗਈ ਸੀ। ਹੁਣ ਉਹ ਸਵੇਰੇ ਉੱਥੇ ਕਰਕੇ ਪੱਲੇ ਪੁੱਲੇ ਲਾਵਾਂਗੇ। ਸਾਲਾ ਮੇਰਾ ਹੁਣ ਹਿੱਸੇ ਦੀ ਆਵਾਜ਼ ਹੀ ਨਹੀਂ ਆਉਂਦੀ। ਇੰਨੀ ਸਮੱਸਿਆ ਪੈਂਦੀ ਨਾ ਮਿਸਤਰੀ ਮੁਸਤਰੀ ਜਿਹੜੇ ਵੈਲਡ ਵਾਲੇ ਆ ਉਹਨਾਂ ਦੇ ਕਰਕੇ ਵੀ ਆਪਣੀ ਮੱਤ ਦਾ ਹੈ ਨਹੀਂਗਾ ਕੋਈ। ਆ ਟਰਬੋ ਟਰਬੋ ਵਾਲੇ ਪੰਗੇ ਲੈ ਦੇ ਬਹੁਤ ਔਖੀ ਫਿਟਿੰਗ ਹੁੰਦੀ ਆ, ਬਾਹਲੀ ਭਕਾਈ ਪੈਂਦੀ ਸਾਨੂੰ। ਨਹੀਂ ਮੇਲੇ ਮੂਲੇ ਦਾ ਹੀ ਲਾ ਲਈਏ, ਬਸ ਇਹਨਾਂ ਗੱਲਾਂ ਕਰਕੇ ਟਲੇ ਆਉਣੇ ਆ ਵੀ ਆਪਣੇ ਏਰੀਏ ਦੇ ਵਿੱਚ ਕੁਛ ਹੈ ਨਹੀਂ ਉਦਾਂ ਦਾ ਜਿੱਦਾਂ ਦਾ ਅਸੀਂ ਲੱਭਦੇ ਆ। ਉਹ ਗੁਰਮੀਤ ਕੋਲੇ ਜਾਂਦੇ ਆ, ਉਹ ਵਾਟ ਬਹੁਤ ਪੈ ਜਾਂਦਾ ਯਾਰ, 40 ਕਿਲੋਮੀਟਰ ਪੈ ਜਾਂਦਾ। ਤੇ ਤਾਂ ਇੱਥੇ ਆਪ ਹੀ ਅੱਕ ਚੱਪਣ ਲੱਗੇ ਸੀ ਤੇ ਪਰ ਸਾਨੂੰ ਵੈਲਡ ਦੀ ਸਮੱਸਿਆ ਪੈ ਜਾਂਦੀ ਹੈ, ਇਹ ਵੀ ਆਪਦਾ ਹੀ ਲਿਆਉਣਾ ਪੈਣਾ। ਬਾਬੇ ਉਹ ਪਨੀਰੀ ਆਪਣੀ ਚ ਪਾਣੀ ਖੜਾ ਪਰ ਲਈ ਕਾਹਤੋਂ ਲੱਗਣ ਡਈ। ਪਨੀਰੀ ਕੋਲੇ ਆਏ ਆ ਬਾਬੇ, ਉਹ ਵੀਡੀਓ ਆਈ ਸੀ ਸੋਨਾਲੀਕਾ ਵਾਲੀ ਤੇ ਬਸ ਅੱਜ ਮਨ ਹੀ ਨਹੀਂ ਆਈ ਛੱਡਤੀ, ਤਾਂ ਆਪਾਂ ਚੈਨਲ 'ਚ ਪਿੱਛੇ ਆ। ਜਿਹੜਾ ਜਾਣਾ ਜੂਣਾ ਨਾ ਮੈਨੂੰ ਬੜੀ ਸਮੱਸਿਆ ਲੱਗਦੀ ਹੈ ਯਾਰ। ਹੁਣ ਤੁਸੀਂ ਦੇਖੋ ਵੀ ਵਧੀਆ ਦਿਹਾੜੀ ਪੈਣੀ ਸੀ, ਬਸ ਉਹੀ ਯਾਰ ਮੈਂ ਨਹੀਂ ਜਾਈਦਾ ਯਾਰ, ਮਨ ਹੀ ਨਹੀਂ। ਇੱਕ ਤਾਂ ਟਰੈਕਟਰ ਉੱਥੇ ਖੜਾ, ਇੱਕ ਹਜੇ ਖੇਤ ਖੂਤ ਦਾ ਕੰਮ ਪਿਆ, ਸੁਰਤ ਦਾ ਖੇਤ ਆ ਤੇ ਵੀਡੀਓ ਕਿੱਥੇ ਬਣਾਈ ਦੀ ਆ, ਤਾਂ ਕਰਕੇ ਹੀ ਬਸ ਛੱਡਤੀ। ਇਹ ਵੀ ਆਪਾਂ ਲੇਟ ਬੀਜੀ ਆ ਪਨੀਰੀ, ਹੁਣ ਵਾਹਣ ਠੇਕੇ ਤੇ ਲੇਟ ਮਿਲਿਆ ਤੇ ਅਜੇ ਹਿਸਾਬ ਜੇ ਦੀ ਹੈ, ਲੋਕਾਂ ਦੀਆਂ ਤਾਂ ਹੋਈਆਂ ਖੜੀਆਂ। ਹਾਂਜੀ ਅੱਛਾ ਬਈ ਆਏ ਆ।
ਐ ਹੋ ਗਿਆ ਨਾ, ਜਦੋਂ ਇਹਨੂੰ ਹੁਣ ਵਿੱਚ ਗਿਆ, ਐਂ ਗਿਆ ਪੈਪ ਦੇ ਵਿੱਚ ਜਾ ਕੇ ਇਹਨੂੰ ਐ ਛੱਡ ਦਿਆਂਗੇ, ਬਾਹਰ ਨੂੰ ਖੁੱਲ ਜੂਗਾ, ਫੁੱਲ ਬਣ ਜੂਗਾ।
ਹਾਂ ਹਾਂ ਫੁੱਲ ਬਣ ਜਾਊਗਾ, ਠੀਕ ਹੈ।
ਇੱਥੇ ਆ ਜੂ, ਤਾਂ ਖਿੱਚਾਂਗੇ ਫਸ ਜੂਗਾ, ਪੈਪ ਬਾਹਰ ਆ ਜੂ।
ਤੇ ਪੈਪ 'ਚ ਫਸ ਕੇ ਪੈਪ ਬਾਹਰ ਆਜੂ ਲੋਰੇਗਾ। ਠੀਕ ਹੈ ਬਾਈ ਯਾਰ, ਤਜਰਬੇਕਾਰ ਪੁਰਾਣੇ ਆ ਫਿਰ ਤਾਂ।
ਇਹ ਸਰੀਏ ਦਾ ਐਂ ਵਲਟ ਕਰ ਦੇਣਾ
ਤਾਰ ਪਾਲੇ ਨੂੰ ਆਇਆ।
ਅੱਛਾ ਹਾਂ ਸਹੀ ਹੈ,
ਇਹ ਇੱਕ ਵਾਸ਼ਰ ਵਲਡ ਕਰ ਨਿੱਕੀ ਜੀ।
ਠੀਕ ਹੈ।
ਇਹ ਅੱਡ ਦੱਸੀ।
ਜੇ ਅੰਦਰ ਨੂੰ ਨਾ ਜਾਵੇ ਚੈਨ ਬਈ ਇਹਦੇ ਚ,
ਉਹਦੇ ਚ ਆਵੇ ਆਵੇ ਪਾਉਣਾ ਬਾਈ ਕੜਾ
ਆਹ
ਹਾਂ ਅੰਦਰ ਨੂੰ ਨਾ ਜਾਵੇ, ਠੀਕ ਹੈ।
ਕੜਾ।
ਹਾਂ ਉਹੀ ਮੈਂ ਆਖਣ ਲੱਗੇ।
ਸਾਰਾ ਚੱਕਣਾ ਪਿਆ।
ਹਾਂ ਅੱਛਾ ਐਂ ਹੋਊਗਾ ਕੜਾ, ਐਂ ਵਿੱਚ ਲਮਕਾ ਦਿਆਂਗੇ।
ਮੁੜ ਕੇ ਬਾਹਰ ਨੂੰ ਹੀ ਡਿੱਗ ਪਊਗੀ।
ਮੁੜ ਕੇ ਆਨ ਪਾ ਦੇ।
ਠੀਕ ਹੈ ਬਾਈ। ਇਹ ਕਦੋਂ ਦਾ ਤਜਰਬਾ ਬਾਈ ਤੁਹਾਡਾ?
ਇਹ 93 94।
93 94 ਦਾ। ਠੀਕ ਹੈ ਯਾਰ। ਆ ਨਵੀਂ ਵਿਆਹ ਤਾਂ ਵੇਖੀ ਅੱਜ ਆਪਾਂ ਨਾ।
ਨਹੀਂ ਆ ਫਿਰ।
ਚੱਲ ਆ ਜਾ ਬਾਈ। ਫੈਕਸ ਵਾਲਾ ਠੀਕ ਹੈ ਬਾਈ। ਫੈਕਸ ਵਾਲ ਚੋਰੀ ਹੋ ਗਿਆ ਸੀ ਤੇ ਫੈਕਸ ਵਾਲ ਵਾਲੇ ਲੈ ਵੀ ਮਿੱਤਰੋ ਇੱਥੋਂ ਕੱਲ ਟਰੈਕਟਰ ਲੈ ਗਏ ਸੀ ਆਪਾਂ, ਤੇ ਅੱਜ ਆਪਾਂ ਸ਼ੋਅ ਲੈਣ ਆਏ ਆ। ਨਾਲ ਅੱਜ ਗੋਰੀ ਜੀ ਚੱਕਿਆ ਤੇ ਹੈਰੀ ਬਰਾੜ ਸਾਹਿਬ। ਤੇ ਉਹ ਜਿਹੜੀ ਚੀਜ਼ ਤੁਹਾਨੂੰ ਪਹਿਲਾਂ ਪੁਰਜਾ ਦਿਖਾਇਆ ਬਾਈ, ਸੀਸਾ ਚੜਾ ਲਓ, ਉਹ ਫੈਕਸ ਵਾਲਾ ਚੋਰੀ ਹੋ ਗਿਆ ਤੇ ਲੋਰਿੰਗ ਡਿੱਗ ਪਿਆ ਥੱਲੇ, ਸੁੰਡ ਪਿਆ 60 ਫੁੱਟ 64 ਫੁੱਟ ਤੇ ਪਿਆ। ਹੁਣ ਉਹ ਕੱਢਣ ਵਾਸਤੇ ਉਹ ਬਣਾਇਆ ਜਗਾੜੇ ਵਿੱਚ ਜਾ ਕੇ ਐ ਫੁੱਲ ਜੂਗਾ ਚੈਨ ਦਾ। ਯਾਰ ਵੇਖ ਲੈ ਹੈਰੀ ਹੈ ਕਿੱਥੋਂ ਦਿਮਾਗ ਚ ਆਈ ਇਹ ਯਾਰ।
ਪਹਿਲਾਂ ਡਿੱਗੇ ਹੋਣੇ ਆ।
ਹਾਂ ਡਿੱਗਦੇ ਰਹਿ ਜਾਂਦੇ ਨਾ ਬੋਰ ਬਾਰ ਜ਼ਿਆਦੇ ਸੀ।
ਫੇਰ ਚੋਰਾਂ ਦਾ ਬੜਾ ਗੋਰੀ।
ਉਹ ਨਹੀਂ, ਉਹ ਤੇਰਾ ਨਾਂ ਨੂੰ ਆਪਾਂ ਕਿਹੜਾ ਕਤਲ ਕਰਨਾ ਕੋਈ, ਅਸੀਂ ਤਾਂ ਸਪਲਾਈ ਲਾਉਣੀ ਹੈ। ਇਹ ਬਾਈ ਕੋਲੇ ਲਿਆਉਣੀ ਪਈ ਸਾਥੋਂ 20 ਰੁਪਈਆ, ਕੱਲ ਸਾਥੋਂ ਸੂਤ ਹੀ ਨਹੀਂ ਆਇਆ। ਆਖਰ ਨੂੰ ਫੇਰ ਆਹ ਸਾਰੀਆਂ ਸਪਲਾਈਆਂ ਉਹ ਪੁਰਾਣੀ ਟਰਬੋ ਦੀਆਂ ਇਹ ਨਹੀਂ ਸੂਤ ਆਈਆਂ, ਹੁਣ ਨਵੀਆਂ ਬਣਾਉਣੀਆਂ ਪੈ ਰਹੀਆਂ। ਫਿਰ ਜਗਮੋਹਨ ਸਿੰਘ ਕੋਲੇ ਆਏ।
ਕੰਮ ਦਾ ਆਪਣੇ ਕੋਲ ਜਿਹੜਾ ਕਦਰ ਮਾਰਦਾ ਸੋਹਣਾ ਨਹੀਂ ਸਾਥ ਦਿੰਦਾ।
ਇਹ ਇਹ ਟਰੈਕਟਰ ਤੇ ਤੁਸੀਂ ਇੰਜਣ ਬਦਲਿਆ ਹਨਾ ਬਾਈਆਂ ਨੇ ਸੋਨਾਲੀਕਾ ਦਾ ਲਾਏ, ਹੋਰ ਕਿਹੜੇ ਦੇ ਲਾਤਾ ਹੁਣ ਤੁਸੀਂ?
ਮੈਂ ਹੀ ਲਾਇਆ। ਹੁਣ ਇੱਕ ਦੇ ਲਾਦਾ ਤੇ ਹਰਾਜਾਂ ਵਾਲੇ ਦੇ, ਉਹਦੇ ਚ ਇੱਕ ਦਿੱਕਤ ਆ ਉਹਦੀ ਹੁਣ ਇੰਜਣ ਦੀ, ਉਹ ਥੋੜੀ ਗਰਮੈਸ਼ ਵਿਖਾਉਂਦਾ, ਉਹ ਵੀ ਹੱਲ ਕਰਨਾ ਉਹਦਾ।
ਉਹ ਉਹਦੇ ਕਿਹੜਾ ਲਾਇਆ? ਹਾਂ ਇੰਜਣ ਕਿਹੜਾ ਉਹ?
ਸੋਨਾਲੀਕਾ ਦਾ 12 ਮਾਡਲ ਦਾ।
ਸੋਨਾਲੀਕਾ ਦਾ ਲਾਇਆ, ਠੀਕ ਹੈ। ਇਹ ਯਾਰ 50 ਦਾ ਲੱਗਿਆ ਕਿ 60 ਦਾ ਲੱਗਿਆ ਇਹਦੇ ਵਾਲੇ ਦੇ?
60 ਦਾ ਜੀ।
60 ਦਾ ਲੱਗਿਆ ਉਹ? ਵਿੱਚ ਆਪਾਂ ਨੂੰ 50 ਦਾ ਕਹਿ ਦਿੰਦੇ ਨੇ ਖਣੀ ਨਾ।
100 mm ਬੋਰ ਆ ਉਹਦਾ।
100 mm ਬੋਰ। ਆਹ ਸਪਲਾਂਗਾ ਪ੍ਰੈਸ਼ਰ ਆਹ ਵਾਲਾ ਹੁਣ ਮਾੜਾ ਜਿਹਾ ਚੜਿਆ, ਪੱਟ ਕੇ ਮਾਰ ਮਾਰਨਾ ਚਾਹੀਦਾ ਇਹਨੂੰ। ਕਰ ਦੇ ਮਾਰੋ ਰੇ ਰੇਸਾ ਮਾਰ ਮਾਰ ਛੱਡ। ਉਹ ਤਾਂ ਤੂੰ ਹੀ ਵੈਰੀ ਸੀ ਜਿਹੜੀ ਉਹ ਪਈ ਲੰਮੀ ਵਿਚਾਰੀ ਉਦੋਂ ਦੀ, ਕਿਸੇ ਨੇ ਚੱਕੀ ਵੀ ਨਹੀਂ। ਦਿਨ ਹੋ ਗਿਆ ਦੂਜਾ, ਟਰਬੋ ਆਪਣੀ ਫਿੱਟ ਨਹੀਂ ਹੋਈ। ਫਿੱਟ ਹੋ ਗਈ ਟਰਬੋ ਨੇ ਪਰ ਕੰਮ ਨਹੀਂ ਕਰਿਆ।
ਟਰਬੋ ਫਿੱਟ ਹੋ ਗਈ, ਟਰਬੋ ਚੱਲੀ ਨਹੀਂ।
ਟਰਬੋ ਫਿੱਟ ਹੋ ਕੇ ਤੇ ਸਾਨੂੰ ਜਿੰਨਾ ਬੂਸਟ ਚਾਹੀਦਾ ਸੀ ਉਹਨਾਂ ਦਿੱਤਾ ਨਹੀਂ ਉਹਨੇ।
ਇਹਦੇ DI ਦੇ ਤੇ ਦੇ ਦੋ ਬੂਸਟਰ ਨਾਲ ਉਹਦੇ ਲਾ, ਨਾਲੇ ਮਹਿੰਗਾ ਵੇਚ
ਹਾਂ DI ਦੇ ਲਾ ਦਈਏ। ਉਹ ਕੱਲੀ ਸੀਟੀ ਤਾਂ ਸੀਗੀ, ਸਰੜ ਸਰੜ ਕਰੀ ਜਾਂਦੀ ਸੀ।
ਹੈ,
ਦੂਰ ਕਰੀ ਬਈ।
ਮਹਿੰਗਾ ਵੇਚ।
ਲੈ ਵੀ ਮਿੱਤਰੋ ਭਕਾਈ ਕਰੀ ਗਈ ਮਿਸਤਰੀ ਸਾਹਿਬ ਦਾ ਵਿਚਾਰੇ ਦਾ ਮਾਂ ਟੁੱਟਦਾ ਅਕਸਰ ਹਨਾ।
ਹੁਣ ਪਾਣੀ ਮਾਰਦੇ ਆ ਇੱਥੇ, ਜਿਹੜਾ ਮਾੜਾ ਮੋਟਾ ਮਗਲੈਲ ਲੱਗਿਆ, ਫਿਰ ਇਹਨੂੰ ਤੋਰਦੇ ਆ। ਆਈਂ ਵਾਹਣ ਵੂਹਣ ਵਾਹੁਣੇ ਕਰਾਂ, ਫੇਰ ਲਿਆਵਾਂਗੇ ਬਦਲਾ ਕੇ ਉਹਨਾਂ ਤੋਂ, ਫੇਰ ਆ ਭਕਾਈ ਕਰੀ ਐਵੇਂ ਗਈ। ਆਹ ਫਿਟਿੰਗ ਆਪਣੀ ਉਵੇਂ ਸੀ ਸਾਰੀ, ਇਹ ਉਵੇਂ ਲਾ ਦੀ। ਬਾਈ ਇਹਨੂੰ ਆਪਾਂ ਪਾਣੀ ਮਾਰ ਕੇ ਦੇਣੇ ਆ ਬਾਈ। ਲੈ ਵੀ ਮਿੱਤਰ ਪਿਆਰੋ, ਹੁਣ ਜਾਂ ਤਾਂ ਇੰਨੀ ਕੁ ਲਾਈ ਰੱਖਾਂਗੇ, ਹੋ ਸਕਦਾ ਸਾਰੇ ਹੀ ਪੱਲੇ ਲਾ ਦਈਏ ਜੇ ਟਾਈਮ ਬਚਿਆ। ਹਜੇ ਖੇਤ ਜਾਣਾ, ਕੰਮ ਕਾਰ ਬਹੁਤ ਪਏ ਆ ਕਰਨ ਵਾਲੇ। ਯਾ ਤੇਲ ਜਾਂ ਕਿੱਥੋਂ ਡਿੱਗੀ ਜਾਂਦਾ ਹੈਂ, ਉਦੋਂ ਨਾ ਦੱਸਿਆ ਫਿਰ
ਇੱਥੋਂ ਡੁੱਲਿਆ। ਇੱਧਰ ਜੇ ਹੁਣ ਡੁੱਲਣ ਲੱਗਿਆ ਬਹੁਤ ਮਤਲਬ ਵੇਖਾ ਆਪਾਂ ਇੱਥੇ ਕਰਿਆ।
ਕਿੱਥੇ ਡੁੱਲਣ ਲੱਗ ਗਿਆ। ਜਾ ਯਾਰ ਕਿੱਥੋਂ ਡੁੱਲਿਆ, ਇਹਨੇ ਕੱਢਿਆ ਮੈਂ ਤਾਂ।
ਉਹ ਦੱਸਿਆ ਇੱਥੋਂ ਲੱਗਦਾ ਮੈਨੂੰ ਲੱਗਦਾ। ਇਹਦੇ ਇਹ ਗੰਨਾ ਲਾ ਇੱਥੋਂ ਲੱਗਦਾ।
ਹਾਂ ਇਹਦੇ ਵਿੱਚ ਸੀਗਾ। ਅੱਛਾ ਸ਼ੁਕਰ ਹੈ, ਐਂ ਡਰ ਜਾਈਦਾ ਯਾਰ, ਕਿਉਂਕਿ ਅੱਕ ਚੁੱਕਿਆ ਸੀ ਅੱਜ ਪੂਰਾ ਫੁੱਲ ਅੱਕ ਗਏ। ਹੁਣ ਐਂ ਲੱਗਦਾ ਕੋਈ ਮੇਲਾ ਕੁਛ ਨਹੀਂ ਲਾਉਣਾ ਬਈ, ਕੋਈ ਟਾਈਮ ਨਹੀਂ ਹੁਣ ਵਾਹ ਜ਼ਿਆਦਾ ਕੰਮਾਂ ਵਾਸਤੇ, ਖੇਤ ਖੂਤ ਦੇ ਕੰਮ ਰੁਕ ਜਾਂਦੇ ਯਾਰ। ਹੁਣ ਕੱਸਦੇ ਆ ਇਹਨੂੰ, ਵਾਹਵਾਂ ਹੁਣ ਵਾਹਾਂਗੇ, ਵੇਟ ਵੂਟ ਲਾ ਲੈਂਦੇ ਉਵੇਂ, ਕਿਉਂਕਿ ਹਲਾਂ ਤੇ ਸੌਖਾ ਮੁੜੇ। Thank you ਕਰਾਂਗੇ ਸਾਡੇ ਗੋਰੀ ਗਿੱਲ ਦਾ, ਜਿਨ੍ਹਾਂ ਨੇ 3 ਘੰਟੇ ਮੱਥਾ ਮਰਾਇਆ, ਤੇ ਸਾਡੇ ਬਰਾੜ ਸਾਹਿਬ ਦਾ ਵੀ, ਇਹਨਾਂ ਨੇ ਆ ਕੇ ਵਾਇਰਿੰਗ ਕਰੀ। ਹੁਣ ਬਈ ਮੂੰਹ ਬਣ ਗਿਆ ਮਾਨਕਾ ਟਰੈਕਟਰ ਦਾ, ਬਾਹਲਾ ਹੋਰ ਲੰਡਾ ਕਰ ਬੈਠੇ ਸੀ ਯਾਰ। ਹੁਣ ਠੀਕ ਆ ਕੰਮ ਕੁੱਲ ਮਿਲਾ ਕੇ, ਬਸ ਭਕਾਈ ਕਰਕੇ 2 ਦਿਨ, ਹੁਣ ਅਸੀਂ ਘੱਟੋ ਘੱਟ ਮਹੀਨਾ ਕੱਢ ਜਾਂਗੇ। ਜਿੰਨਾ ਚਿਰ ਇੰਨਾ ਕੁ ਚਿਰ ਪੰਗਾ ਨਾ ਲਈਏ ਟਰੈਕਟਰ ਨਾਲ, 2 ਦਿਨ ਖਰਾਬ ਨਾ ਹੋਣ, ਉਹਨਾਂ ਚਿਰ ਟੇਕ ਵੀ ਨਹੀਂ ਆਉਂਦੀ। ਹੁਣ ਵਾਹੁਣ ਲੱਗਾਂਗੇ, ਵੇਟ ਵੂਟ ਫੇਰ ਕੱਸ ਲਏ, ਹਲਾਂ ਤੇ ਮਾਰਦੇ ਟਾਕੀ। ਮਿੱਤਰ ਪਿਆਰਿਓ, ਗੱਲ ਆਏ ਆ ਵੀ ਬਿਜੀ ਬਹੁਤ ਰਹੇ, ਬਹੁਤ ਜ਼ਿਆਦਾ ਬਿਜੀ, ਤਾਂ ਕਰਕੇ ਕੋਈ ਹਜੇ ਢੰਗ ਨਹੀਂ ਬਣਿਆਗਾ ਵੀਡੀਓ ਬਣਾਉਣ ਦਾ। ਟੋਟੇ ਜਿਹੇ ਬਣੀ ਜਾਂਦੇ ਆ, ਕਦੇ ਕਿਸੇ ਦਿਨ ਬਣ ਗਏ, ਕਦੇ ਕਿਸੇ ਦਿਨ। ਹੁਣ ਆਹ ਪਾਣੀ ਫੁੱਲ ਭਰਿਆ ਖੜਾ ਹੁੰਦਾ ਤੇ ਟੁੱਟ ਵੀ ਨਾ ਜਾਵੇ, ਵਿੱਚ ਧਿਆਨ ਆਏ ਇੱਧਰ ਹੋ ਜਾਂਦਾ। ਚਲੋ ਦੇਖਦੇ ਆਂ, ਹੁਣ ਲਿਪਣ ਲੱਗਿਆ ਹੱਥ ਨੇ। ਮੁੰਡਾ ਦੂਜਾ ਸੇਮੇ ਵਿਹਲਾ ਨਹੀਂ ਸੀ, ਉਹ ਕਹਿੰਦਾ ਹੱਥ ਨੇ ਲਿਪਾਂਗੇ। ਮੈਂ ਚਲੋ ਭਰਾਵਾ ਸ਼ਾਮ ਨੂੰ ਲਿਪ ਲਾਂਗੇ, ਹੋਰ ਫਿਰ ਕੀ ਹੁਣ ਲਿਪਾਂਗੇ। ਫੇਰ ਨੇਰੇ ਲਿਪਾਂਗੇ। ਕੱਲ ਟਰਬੋ ਟਰਬੋ ਕਸੀ ਹੱਥ ਨਾਲ, ਸ਼ਾਮ ਹੋ ਗਈ। ਹੁਣ ਦੂਜੇ ਖੇਤ ਜਿਹੜਾ ਠੇਕੇ ਤੇ ਲਿਆ, ਉੱਥੇ ਜੇ ਵੀਡੀਓ ਬਣਾਉਣ ਨੂੰ ਜੀ ਨਹੀਂ ਕਰਦਾ ਯਾਰ, ਉਹ ਹੈਗਾ ਰੋਡ ਤੇ, ਉਹੀ ਸੰਗ ਜਿਹੀ ਆਈ ਜਾਂਦੀ ਹੈ। ਬਾਕੀ ਹਜੇ ਮੱਕੀ ਵੇਚਣੀ ਹੈ, ਇਹ ਵੀ ਇੱਕ ਦਿਨ ਹੀ ਬੰਦਿਆਂ ਨੂੰ ਦਿਖਾਈ ਗਈ, ਮੁੜ ਕੇ ਦਿਖਾਈ ਨਹੀਂ ਗਈ, ਟਾਈਮ ਹੀ ਨਹੀਂ ਲੱਗਿਆ। ਤੇ ਇਹਦੇ ਵੀ ਦਿਨ ਨੇੜੇ ਆ, ਸਮਝ ਲਓ ਤੁਸੀਂ, ਚਾਰ ਵਾਲਿਆਂ ਨੂੰ ਵੇਚਣੀ ਹੈ। ਤੇ ਐਂ ਬਸ ਕੱਸੋ ਕਾਸੀ ਚੱਲੀ ਜਾਂਦਾ ਕੰਮ। 2-3 ਵੀਡੀਓ ਆਈਆਂ ਸੀਗੀਆਂ ਦੂਜੋਂ ਪੇੜ, ਉਹਨਾਂ ਨੂੰ ਵੀ ਨਹੀਂ ਮਨ ਕਰਿਆ ਯਾਰ। ਇੱਕ ਅੱਜ ਆਈ, ਇੱਕ ਕੱਲ੍ਹ ਆਈ ਜੀਰੇ ਵਾਲੀ ਸਾਈਡ, ਇੱਕ ਰਾਮਪੁਰੇ ਆਈ। ਦੋਨਾਂ ਨੇ ਨਹੀਂ ਟਾਈਮ ਲੱਗਿਆ। ਇੱਕ ਬਾਈ ਗੁਰਮੀਤ ਕਹੀ ਜਾਂਦਾ, ਹੁਣ ਉਹਨੂੰ ਕਿਸੇ ਹਿਸਾਬ 'ਚ ਜਵਾਬ ਨਹੀਂ ਦੇ ਸਕਦੇ, ਦੂਜੀਆਂ ਨੂੰ ਦਿੱਤਾ ਜਾਂਦਾ ਆਉਣ ਆਉਣ ਨੂੰ। ਆਪਦੇ ਲਿਹਾਜੀ ਬੰਦੇ ਨੂੰ ਦਿੰਦੇ ਆ ਵੀ ਬਿਜੀ ਆ, ਤਾਂ ਅਗਲਾ ਆਖੂ ਖਣੀ ਜਾਣ ਕੇ ਨਹੀਂ ਆਇਆ, ਕਿਉਂਕਿ ਪੇੜ ਵਾਲੇ ਦਾ ਕੋਈ ਚੱਕਰ ਨਹੀਂ ਹੁੰਦਾ ਗਾ। ਕੰਪਨੀਆਂ ਨੂੰ ਤਾਂ ਕੀ ਫਰਕ ਪੈਂਦਾ, ਅਗਲਾ ਹੋਰ ਨੂੰ ਸੱਦ ਲੂਗਾ। ਜਿਹੜਾ ਆਪਦਾ ਖਾਸ ਬੰਦਾ ਯਾਰ, ਉਹਨੂੰ ਮਹਿਸੂਸ ਹੁੰਦਾ ਜਦੋਂ ਅਗਲਾ ਨਹੀਂ ਆਪਾਂ ਨੂੰ ਜਵਾਬ ਦਿੰਦਾ ਨਾ। ਹੁਣ ਉੱਧਰੋਂ ਤਾਂ ਸਵੇਰੇ ਵਾਹਣ ਸੁੱਕਦਾ, ਤੇ ਉਧਰੋਂ ਗੁਰਮੀਤਾਂ ਦਾ ਤੜਕੇ ਆ। ਚਲੋ LED ਲਾਈਟਾਂ ਜੀਆਂ ਲਵਾਈਆਂ ਸੀ, ਜਦੋਂ ਸ਼ੋਅ ਲਾਈ ਸੀ LED ਲਾਈਟਾਂ ਲਵਾ ਦਿੱਤੀਆਂ।
ਕਰਦੇ
ਹੁਣ ਇਹ ਘੁਮਾ ਲਈ ਆਵੇ, ਘੁਮਾ ਕੇ ਇੱਧਰ ਤੂੜੀ ਤੇ ਵਧੀਆ ਚਾਨਣ ਮਾਰੀ ਜਾਂਦੀ ਐ, ਫਾਇਦਾ ਵੀ ਹੋ ਜਾਂਦਾ ਯਾਰ ਕਈ ਵਾਰੀ। ਵੈਸੇ ਤਾਂ ਮੈਂ LED ਦੇ ਵਰਖਲਾਫ ਹੀ ਸੀ, ਪਰ ਅੱਜ ਕੰਮ ਦੇ ਗਈ। ਅੱਜ ਘੁਮਾ ਕੇ ਮੂੰਹ ਇਹਦਾ ਹੋਵੇ ਬੈਕ ਸਾਈਡ ਤਾਂ ਧੜ ਤੇ ਪੈਣ ਲੱਗ ਗਿਆ ਚਾਨਣਾ ਅੱਗੇ ਨੂੰ ਆ। ਤੇ ਤੂੜੀ ਲਿਪੀ ਜਾਂਦੇ ਆਰਾਮਦਾਰੀ ਨਾਲ। ਹੁਣ ਦੂਜੇ ਵੇਲੇ ਦੀ ਲਿਪਣ ਚੱਲੇ ਆ ਸੇਮੇ ਦੀ ਮਿੱਤਰੋ। ਅੱਜ ਤਾਂ 11 ਵੱਜਣਗੇ। ਮਾਡਰਨ ਜਿਹਾ ਲੱਗਣ ਲੱਗ ਗਿਆ ਆਪਣਾ ਆਈਫੋਨ ਯਾਰ ਕੰਮ ਪੂਰਾ।
ਹੋਰ ਇਹਦਾ ਪੈਸਾ ਬੁਲਾਇਆ ਤੇ ਸਾਨੂੰ ਇੱਥੇ ਬਹਿ ਕਰ ਲੈਂਦਾ।
ਹਾਂ ਯਾਰ ਮੌਸਮ ਵੀ ਕੱਚਾ ਤੇ ਸੱਦੀ ਵੀ ਆਪਾਂ ਨੂੰ ਮਿਸਤਰੀ ਜਾਂਦਾ, ਤੇ ਜੇ ਆਉਂਦਿਆਂ ਨੂੰ ਕਦੇ ਮੀਂਹ ਮੂੰਹ ਆ ਗਿਆ ਨਾ, ਗਾਲਾਂ ਹੀ ਕੱਢੀ ਜਾਣਗੇ ਘਰ ਦੇ, ਵਾਹਣ ਵਾਹੁੰਦਾ ਨੀ ਐਂ ਤੁਰਿਆ ਫਿਰਦਾ ਹਨਾ।
ਸਾਰਾ ਮੋਟਰ
ਨਾਲੇ ਲੋਕਾਂ ਦੀਆਂ ਝੇਡਾਂ ਇੱਕ ਹੈ ਜਮਾਂ ਸੜਕ ਤੇ, ਗਾਲਾਂ ਹੀ ਦੇਈ ਜਾਣਗੇ ਬੰਦਾ ਯਾਰ ਬੜਾ ਸਲਾਗਾਂ ਨੇ ਚਿੱਟਾ ਹੋ ਗਿਆ ਵਾਹਣ ਜਮਾਂ, ਹੁਣ ਹੱਥ ਨੇ ਪੂਰਾ ਜ਼ੋਰ ਲੱਗੂਗਾ ਟਰੈਕਟਰ। ਠੀਕ ਆ। ਪਹਿਲਾਂ ਉਹ ਵਾਹਣ ਸੀ ਆਪਣੇ ਕੋਲ ਠੇਕੇ ਤੇ, ਐਤਕੀ ਆਹ ਮਿੱਤਰੋ ਇਹ ਹੈ ਬਹੁਤ ਮਹਿੰਗਾ। ਬਸ ਸੌਦਾ ਕਰਨ ਗਏ ਉੱਠੇ ਹੀ ਨਹੀਂ ਗਿਆ, ਬੰਦਿਆਂ ਨੂੰ ਜਵਾਬ ਨਹੀਂ ਦਿੱਤਾ ਗਿਆ ਸੰਨ ਵਾਲਿਆਂ ਨੂੰ। ਤੇ ਉਹ ਪਨੀਰੀ ਹੋਈ ਆਉਂਦੀ ਆ, ਝੋਨਾ ਚਾਲੂ ਹੋ ਗਿਆ ਤਕਰੀਬਨ। ਇਹਦੇ ਮਾੜੇ ਮਾੜੇ ਮੱਥੇ ਉੱਚੇ ਸੀ ਇੱਕ ਕਿਆਰੇ ਇਹਦੇ। ਇਹ ਚਲੋ ਆਹ ਤਾਂ ਲਵਾਉਣਾ ਕਰਿਆ ਨਾ, ਤੇ ਚਲ ਐਂ ਕਰ ਲੈਂਦੇ। ਪਾਣੀ ਲਾ ਕੇ ਦੇਖਿਆ ਤਾਂ ਉੱਚੇ ਸੀ। ਇਹਦੀ ਲੈਫਟ ਬੜੀ ਚੰਗੀ ਆ, ਮਾੜੀ ਮਾੜੀ ਧੋਂਦੀ ਵੀ। ਇਹ ਸੂਤ ਸੂਤ ਚੱਕ ਦਿੰਦਾ, ਸੂਤ ਸੂਤ ਖਿਲਾਰ ਦਿੰਦਾ ਮਿੱਟੀ ਟਰੈਕਟਰ ਨੂੰ, ਇਹ ਬਾਹਲਾ ਸੌਖਾ ਹੈ। ਇੱਥੇ ਆਪਾਂ ਖਾਲੀ ਕਰਨ ਲੱਗਾਂਗੇ। ਵੱਟਾਂ ਵੱਟਾਂ ਵਾਲੇ ਥਾਂ ਸਾਰੇ ਓਕੇ ਕਰਕੇ ਘੰਟੇ ਕੁ ਵਾਹਣ ਲੱਗ ਗਏ ਇੱਥੇ। ਚੰਡਾ ਚੰਡਾ ਭਰਨ ਵਾਲੀਆਂ ਆਈਆਂ ਬਈਆਂ ਬਈਆਂ ਲਾ ਕੇ ਨਾਲੇ ਮਿੱਟੀ ਕਰਾਂਗੇ, ਹੱਥ ਨੇ ਵਾਵਾਂਗੇ ਹੁਣ ਆਪਾਂ।
ਆ ਜਿੱਥੇ ਕਿਰਾਇਆ ਲੱਗੀ ਜਾਂਦਾ, 19 ਕਿੱਲਿਆਂ ਦੇ ਘੇਰੇ 'ਚ ਜੁੜਿਆ ਹੋਇਆ ਟਰੈਕਟਰ ਉਹ। ਇਹ ਬਾਈ ਸਾਡਾ ਹਰਪ੍ਰੀਤ ਲਾਈ ਜਾਂਦਾ ਪੌਦੇ, ਤੇ ਕੱਲ ਦਾ ਲੱਗਿਆ ਦੇਖ ਲਓ ਤੁਸੀਂ, ਐਡਾ ਕੱਖ ਇੱਕੇ ਮੂੰਹੇ ਭਰਿਆ ਕਰਨਗੇ ਹੁਣ, ਦੋ ਕੁ ਕਿਆਰੇ ਹੁੰਦੇ ਇਹਦੇ 'ਚ ਬਸ ਸਾਰੇ।